ਦੋਸਤੋ, ਅੱਜ ਮੈਂ ਜਿਹੜੀ ਇਹ ਵੀਡੀਓ ਪਾਉਣ ਜਾ ਰਿਹਾ, ਇਹ ਇੱਕ ਬੜੀ ਮਹੱਤਵਪੂਰਨ ਵੀਡੀਓ ਹੈ। ਅਮਰੀਕਾ ਤੋਂ ਇੱਕ ਜਹਾਜ਼ ਇੰਡੀਆ ਵੱਲ ਨੂੰ ਚੱਲਿਆ ਹੋਇਆ ਹੈ, ਜਿਸ ਦੇ ਵਿੱਚ ਸੈਂਕੜੇ ਭਾਰਤੀ ਲੋਕ ਹੈ। ਇਹ ਜਿਹੜੇ ਲੋਕ ਉਸ ਜਹਾਜ਼ ਦੇ ਵਿੱਚ ਇੰਡੀਆ ਵੱਲ ਨੂੰ ਆ ਰਹੇ ਹੈ, ਇਹਨਾਂ ਨੂੰ ਨਾਮ ਦਿੱਤਾ ਗਿਆ ਹੈ ਇਲੀਗਲ ਮਾਈਗ੍ਰੈਂਟਸ, ਕਿ ਜਿਹੜੇ ਲੋਕ 2 ਨੰਬਰ ਦੇ ਵਿੱਚ ਇੰਡੀਆ ਤੋਂ ਅਮਰੀਕਾ ਗਏ। ਅੱਜ ਉਹਨਾਂ ਲਈ ਬੜੀ ਮੁਸ਼ਕਲ ਦੀ ਘੜੀ ਹੈ, ਪਰ ਇਲੀਗਲ ਮਾਈਗ੍ਰੈਂਟਸ ਨਾਂ ਤਾਂ ਦੇ ਦਿੱਤਾ ਗਿਆ ਹੈ। ਇਹ ਉਹ ਲੋਕ ਹੈ ਜਿਨ੍ਹਾਂ ਕੋਲ ਇੱਥੇ ਰੋਜ਼ੀ ਰੋਟੀ ਨਹੀਂ ਸੀਗੀ। ਇਹਦੇ ਵਿੱਚ ਕੁਝ ਲੋਕ ਉਹ ਵੀ ਹੈਗੇ ਆ ਜਿਨ੍ਹਾਂ ਕੋਲੇ ਏਕੜ 2 ਏਕੜ ਜ਼ਮੀਨ ਸੀ, ਸਾਰੀ ਵੇਚ ਕੇ ਉਹ 2 ਨੰਬਰ ਦੇ ਤਰੀਕੇ ਨਾਲ ਅਮਰੀਕਾ ਚਲੇ ਗਏ। ਪਰ ਕਦੇ ਕਿਸੇ ਨੇ ਸੋਚਿਆ ਕਿ ਉਹਨਾਂ ਨੂੰ 2 ਨੰਬਰ 'ਚ ਜਾਣ ਦੇ ਲਈ ਉਤਸ਼ਾਹਿਤ ਕਿਹਨੇ ਕੀਤਾ? ਉਹਨਾਂ ਨੂੰ ਉਤਸ਼ਾਹਿਤ ਕੀਤਾ ਜਿਹੜੇ ਟਰੈਵਲ ਏਜੰਟ ਹੈ। ਉਹਨਾਂ ਨੂੰ ਸੁਪਨੇ ਵਿਖਾਏ ਗਏ ਕਿ ਤੁਸੀਂ ਜਦੋਂ ਹੀ ਉੱਥੇ ਜਾਓਗੇ, ਤੁਹਾਨੂੰ ਪੋਲੀਟੀਕਲ ਅਸਾਈਲਮ ਮਿਲ ਜੇਗੀ, ਤੁਹਾਨੂੰ ਵਰਕ ਪਰਮਿਟ ਮਿਲ ਜੇਗਾ। ਜਿਨ੍ਹਾਂ ਲੋਕਾਂ ਨੇ ਉਹਨਾਂ ਮਗਰ ਲੱਗ ਕੇ, ਜਿਹੜੇ ਲੋਕ ਉਹਨਾਂ ਮਗਰ ਲੱਗ ਕੇ ਅਮਰੀਕਾ ਚਲੇ ਗਏ 2 ਨੰਬਰ ਦੇ ਵਿੱਚ, ਇੱਥੇ ਜ਼ਮੀਨ ਜਾਇਦਾਦ ਵੇਚ ਲਈ, ਬਿਲਕੁਲ ਜਿਹੜੇ ਹੈਗੇ ਆ ਉਹ ਆਰਥਿਕ ਤੌਰ ਤੇ ਕੰਗਾਲ ਹੋ ਗਏ। ਕੀ ਸਰਕਾਰ ਦਾ ਫਰਜ਼ ਨਹੀਂ ਬਣਦਾ, ਜਿਹੜੇ ਟਰੈਵਲ ਏਜੰਟਸ ਨੇ ਉਹਨਾਂ ਨੂੰ ਜਾਣ ਲਈ ਉਤਸ਼ਾਹਿਤ ਕੀਤਾ ਔਰ 50-50 ਲੱਖ ਰੁਪਏ ਉਹਨਾਂ ਤੋਂ ਉਹਨਾਂ ਦੀ ਜ਼ਮੀਨ ਵੇਚ ਕੇ ਹਥਿਆਏ ਹੈ, ਕੀ ਸਰਕਾਰ ਉਹਨਾਂ ਦੇ ਪੈਸੇ ਵਾਪਸ ਦਵਾਊਗੀ? ਕੀ ਸਰਕਾਰ ਉਹਨਾਂ ਏਜੰਟਸ ਤੇ ਵੀ ਪਰਚਾ ਰਜਿਸਟਰ ਕਰੂਗੀ ਜਿਨ੍ਹਾਂ ਨੇ ਉਹਨਾਂ ਨੂੰ ਬਾਹਰ ਭੇਜਣ ਲਈ ਉਤਸ਼ਾਹਿਤ ਕੀਤਾ? ਮੈਂ ਇੱਕ ਮੋਟੀ ਜਿਹੀ ਗੱਲ ਦੱਸਦਾ, ਬਸੰਤ ਪੰਚਮੀ ਟੱਪ ਕੇ ਗਈ ਹੈ, ਸੈਂਕੜੇ ਪਰਚੇ ਦਰਜ ਹੋਏ ਹੈ ਦੁਕਾਨਦਾਰਾਂ ਤੇ ਕਿ ਉਹ ਚਾਈਨਾ ਡੋਰ ਵੇਚ ਰਹੇ ਹੈ। ਚਾਈਨਾ ਡੋਰ ਵੇਚਣ ਵਾਲੇ ਤਾਂ ਪਰਚੇ ਦਰਜ ਹੋ ਗਏ, ਪਰ ਕਦੇ ਸਰਕਾਰ ਨੇ ਸੋਚਿਆ ਕਿ ਚਾਈਨਾ ਡੋਰ ਜਿਹੜੀ ਫੈਕਟਰੀ 'ਚ ਬਣਦੀ ਹੈ, ਉਹਨੂੰ ਵੀ ਕਦੇ ਤਾਲਾ ਲੱਗਿਆ? ਸੋ ਇਸ ਕਰਕੇ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਬੱਚੇ ਆਰਥਿਕ ਤੌਰ ਤੇ ਕੰਗਾਲ ਹੋ ਕੇ ਇੰਡੀਆ ਵੱਲ ਪਰਤ ਰਹੇ ਹੈ, ਉਹਨਾਂ ਦੀ ਸਹਾਇਤਾ ਕੀਤੀ ਜਾਵੇ, ਉਹਨਾਂ ਦੇ ਪੈਸੇ ਜੋ ਟਰੈਵਲ ਏਜੰਟ ਨੇ ਹਥਿਆਏ ਹੈ, ਉਹ ਵਾਪਸ ਕਰਾਏ ਜਾਣ। ਧੰਨਵਾਦ।